ਜੁੱਤਾ ਕਾਰੋਬਾਰੀ ਹਣੀ ਸੇਟੀ ਉੱਤੇ ਦੇਰ ਰਾਤ ਹਮਲਾ ਹੋ ਜਾਂਦਾ ਤਾਂ ਉਸ ਤੋਂ ਬਾਅਦ ਤਤੀ ਤਾਰ ਹਥਿਆਰ ਨਾਲ ਜਦੋਂ ਉਹ ਵਿਅਕਤੀ ਹਮਲਾ ਕਰਦਾ ਤਾਂ ਇਹਨੇ ਦੱਸਿਆ ਜਾਂਦਾ ਹੈ ਕਿ ਗੱਡੀ ਦੇ ਵਿੱਚੋਂ ਇਕੱਲੇ ਸੀਗੇ ਉਹਨਾਂ ਵੱਲੋਂ ਜਿਹੜਾ ਸ਼ੱਕ ਹੈ ਉਹ ਪ੍ਰਿੰਕਲ ਦੇ ਜਿਤਾਇਆ ਜਾ ਰਿਹਾ ਬਿਲਕੁਲ ਸਹੀ ਸੁਣ ਰਹੇ ਹਾਂ ਉਹਨਾਂ ਵੱਲੋਂ ਜਿਹੜਾ ਸ਼ੱਕ ਹੈ ਪ੍ਰਿੰਕਲ ਦੇ ਜਿਤਾਇਆ ਜਾ ਰਿਹਾ ਪ੍ਰਿੰਕਲ ਲੁਧਿਆਣਾ ਦਾ ਮਸ਼ਹੂਰ ਜੁੱਤਾ ਕਾਰੋਬਾਰੀ ਹੈ ਜੇ ਉਹਨਾਂ ਵੱਲੋਂ ਕੀ ਦੇ ਉੱਤੇ ਬਲੇਮ ਜਿਹੜੇ ਨੇ ਕੀਤੇ ਗਏ ਨੇ ਹੁੰਦਾ ਬਲੂ ਡਿੰਕਲ ਤੇ ਕੀਤਾ ਗਿਆ ਜਿਹਨਾਂ ਨਾਲ ਉਹਨਾਂ ਦਾ ਚੱਲਦਾ ਪਲ ਨਹੀਂ ਸੀ ਇਹਨਾਂ ਦੇ ਵਿੱਚ ਆਪਸੀ ਰੰਜਸ਼ ਸ਼ੁਰੂ ਹੋ ਗਈ ਜਿਸ ਤੋਂ ਬਾਅਦ ਲਗਾਤਾਰ ਇੱਕ ਦੂਜੇ ਉੱਤੇ ਜਿਹੜੀ ਕੀ ਹੈ ਬਲੇਮਿੰਗ ਗੇਮ ਜਿਹੜੀ ਆ ਖੇਡਦੇ ਹੋਏ ਨਜ਼ਰ ਆਉਂਦੇ ਨੇ ਤਾਂ ਬਿਲਕੁਲ ਉਸੇ ਤਰੀਕੇ ਨਾਲ ਰਾਤ ਵਿੱਚ ਐਸੇ ਤਰੀਕੇ ਨਾਲ ਹੋਇਆ ਵੀ ਜਦੋਂ ਹਾਨੀ ਸੇਠੀ ਆਪਣੇ ਘਰ ਪਰਤ ਰਹੇ ਸਨ ਤਾਂ ਉਦੋਂ ਉਹਨਾਂ ਦੇ ਰਾਹ ਦੇ ਵਿੱਚ ਜਿਹੜੀ ਇੱਕ ਸਕੋਰਪ ਗੱਡੀ ਆ ਕੇ ਰੁਕਦੀ ਹੈ ਤਾਂ ਜਿਸ ਦੇ ਵਿੱਚੋਂ ਇੱਕ ਵਿਅਕਤੀ ਨਿਕਲ ਕੇ ਉਹਨਾਂ ਦੀ ਗੱਡੀ ਉੱਤੇ ਤੇਜ਼ਾਰ ਹਥਿਆਰ ਨਾਲ ਹਮਲਾ ਕਰਦਾ ਹੈ ਲੁਧਿਆਣਾ ਤੋਂ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਤੁਹਾਨੂੰ ਦੱਸ ਦਈਏ ਕਿ ਬਿਲਕੁਲ ਲੁਧਿਆਣਾ ਦੇ ਜੂਤਾ ਕਾਰੋਬਾਰੀ ਹਣੀ শেੱਡੀ ਉੱਤੇ ਦੇਰ ਰਾਤ ਹਮਲਾ ਹੋ ਜਾਂਦਾ ਤਾਂ ਉਸ ਤੋਂ ਬਾਅਦ ਉਹ ਬਿਲਕੁਲ ਰਾਹ ਦੇ ਜਿਹੜਾ ਕੀ ਹੈ ਪੁਲਿਸ ਸਟੇਸ਼ਨ ਭੱਜਦੇ ਨੇ ਬਿਲਕੁਲ ਇੱਕ ਘਟਨਾ ਜਿਹੜੀ ਹੈ ਕੱਲ ਰਾਤ ਦੇਰ ਰਾਤ ਦੀ ਹੈ ਜਿੱਥੇ ਜੂਤਾ ਕਾਰੋਬਾਰੀ ਹਣੀ শেੱਡੀ ਉੱਤੇ ਤੇਜ਼ ਦਰ ਹਥਿਆਰ ਨਾਲ ਹਮਲਾ ਹੁੰਦਾ ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਜਦੋਂ ਉਹ ਆਪਣੀ ਦੁਕਾਨ ਵਧਾ ਕੇ ਆਪਣੇ ਘਰ ਵੱਲ ਪਰਤ ਰਹੇ ਸੀਗੇ ਤਾਂ ਰਾਹ ਦੇ ਵਿੱਚ ਇੱਕ ਸਕੋਰਪਿਓ ਗੱਡੀ ਜਿਹੜੀ ਕੀ ਰਾਹ ਜਾ ਕੇ ਰੁਕਦੀ ਹੈ ਤਾਂ ਉਸ ਪਿਛਲੀ ਜਿਹੜੀ ਬਾਕੀ ਦੇ ਵਿੱਚੋਂ ਇੱਕ ਵਿਅਕਤੀ ਮੂੰਹ ਬਨ ਕੇ ਬਾਹਰ ਨਿਕਲਦਾ ਤੇ ਤੇਜ਼ ਤਾਰ ਹਥਿਆਰ ਨਾਲ ਜਦੋਂ ਉਹ ਵਿਅਕਤੀ ਹਮਲਾ ਕਰਦਾ ਤਾਂ ਬਿਲਕੁਲ ਉਸੇ ਸਮੇਂ ਜਿਹੜੀ ਗੱਡੀ ਨੂੰ ਭਜਾ ਲੈਂਦੇ ਨੇ ਤਾਂ ਦੱਸਿਆ ਜਾਂਦਾ ਕਿ ਗੱਡੀ ਦੇ ਵਿੱਚੋਂ ਇਕੱਲੇ ਸੀਗੇ ਦੋਸਤੋ ਬਾਅਦ ਜਦੋਂ ਉਹ ਥਾਣਾ ਦੁਰਾਹਾ ਪਹੁੰਚਦੇ ਨੇ ਤਾਂ ਬਿਲਕੁਲ ਉੱਥੇ ਜਾ ਕੇ ਐਸ ਐਚਓ ਆਕਾਸ਼ ਨਾਲ ਦੀ ਗੱਲਬਾਤ ਹੁੰਦੀ ਹੈ ਜਿੱਥੇ ਉਹ ਸਾਰੀ ਘਟਨਾ ਦੱਸਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਜਿਹੜਾ ਸ਼ੱਕ ਹੈ ਉਹ ਪ੍ਰਿੰਕਲ ਦੇ ਜਤਾਇਆ ਜਾ ਰਿਹਾ ਬਿਲਕੁਲ ਸਹੀ ਸੁਣ ਰਹੇ ਹੋ ਉਹਨਾਂ ਵੱਲੋਂ ਜਿਹੜਾ ਸ਼ੱਕ ਹੈ ਪ੍ਰਿੰਕਲ ਤੇ ਜਤਾਇਆ ਜਾ ਰਿਹਾ ਪ੍ਰਿੰਕਲ ਲੁਧਿਆਣਾ ਦਾ ਮਸ਼ਹੂਰ ਜੁੱਤਾ ਕਾਰੋਬਾਰ ਹੈ ਜਿੱਥੇ ਦੱਸ ਦਈਏ ਕਿ ਪਹਿਲਾਂ ਪ੍ਰਿੰਕਲ ਦੀ ਤੇ ਹਾਨੀ ਸੇਠੀ ਦੀ ਯਾਰੀ ਕਾਫੀ ਵਜਾਦਾ ਸੀਗੀ ਤਾਂ ਉਸ ਤੋਂ ਬਾਅਦ ਇਹਨਾਂ ਦੇ ਵਿੱਚ ਆਪਸੀ ਰੰਜਸ਼ ਸ਼ੁਰੂ ਹੋ ਗਈ ਜਿਸ ਤੋਂ ਬਾਅਦ ਲਗਾਤਾਰ ਇੱਕ ਦੂਜੇ ਉੱਤੇ ਜਿਹੜੀ ਕੀ ਹੈ ਬਲੇਮਿੰਗ ਗੇਮ ਜਿਹੜੀ ਆ ਖੇਡਦੇ ਹੋਏ ਨਜ਼ਰ ਆਉਂਦੇ ਨੇ ਤਾਂ ਬਿਲਕੁਲ ਉਸੇ ਤਰੀਕੇ ਨਾਲ ਰਾਤ ਵਿੱਚ ਐਸੇ ਤਰੀਕੇ ਨਾਲ ਹੋਇਆ ਵੀ ਜਦੋਂ ਹਾਨੀ ਸੇਠੀ ਆਪਣੇ ਘਰ ਪਰਤ ਰਹੇ ਸਨ ਤਾਂ ਉਦੋਂ ਉਹਨਾਂ ਦੇ ਰਾਹ ਦੇ ਵਿੱਚ ਜਿਹੜੀ ਇੱਕ ਸਕੋਰਪੀਓ ਗੱਡੀ ਆ ਕੇ ਰੁਕਦੀ ਆ ਤਾਂ ਜਿਸ ਦੇ ਵਿੱਚੋਂ ਇੱਕ ਵਿਅਕਤੀ ਨਿਕਲ ਕੇ ਉਹਨਾਂ ਦੀ ਗੱਡੀ ਉੱਤੇ ਤੇਜ਼ਾਰ ਹਥਿਆਰ ਨਾਲ ਹਮਲਾ ਕਰਦਾ ਹੈ ਤੇ ਜਾਨੋ ਮਾਰਨ ਦਾ ਹਮਲਾ ਜਿਹੜਾ ਕਿ ਉਹਨਾਂ ਵੱਲੋਂ ਕੀਤਾ ਜਾਂਦਾ ਤਾਂ ਜਿਸ ਤੋਂ ਬਚਦੇ ਹੋਏ ਹਾਨੀ ਸੇਠੀ ਪੁਲਿਸ ਸਟੇਸ਼ਨ ਪਰਤੇ ਦਿੰਦੇ ਨੇ ਤਾਂ ਬਿਲਕੁਲ ਐਸ ਐਚ ਓ ਆਕਾਸ਼ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਨਗੇ ਵੀ ਕੀ ਘਟਨਾ ਹੋਈ ਹੈ ਜਦੋਂ ਉਹਨਾਂ ਕੋਲ ਪਹੁੰਚੇ ਹੈ ਤਾਂ ਕੀ ਅਗਲੀ ਕਾਰਵਾਈ ਜਿਹੜੀ ਆ ਕੀਤੀ ਜਾਏਗੀ ਹਾਂਜੀ ਸਤਿ ਸ੍ਰੀ ਅਕਾਲ ਸਰ ਹਾਂਜੀ ਹਾਂਜੀ ਸਰ ਮੈਂ ਮੀਡੀਆ ਤੋਂ ਗੱਲ ਕਰ ਰਹੇ ਹਾਂ ਦਾ ਸਿਟੀ ਹੈਡਲਾਈਨਸ ਤੋਂ ਉਹ ਸਰ ਕੱਲ ਰਾਤ ਅਦੇਰ ਰਾ ਜਦੋਂ ਹਾਨੀ ਸੇਠੀ ਉਤੇ ਹਮਲਾ ਹੋਇਆ ਤਾਂ ਤੁਹਾਡੇ ਕੋਲੇ ਪਹੁੰਚੇ ਨਹੀਂ ਸਰ ਕੰਪਲੇਂਟ ਲਿਖਾਈ ਗਈ ਹੈ ਸਰ ਕੀ ਮਸਲਾ ਕੀ ਸੀਗਾ ਸਾਰਾ ਜੀ ਇਹ ਇਹਨਾਂ ਦੀ ਗੱਡੀ ਤੇ ਹਮਲਾ ਹੋਇਆ ਜੀ ਉਹ ਬਾਹਰ ਨਾਲ ਇੱਕ ਮੁੰਡਾ ਸਰਦਾਰ ਬੈਠੋਣ ਬੁਲਾਇਆ ਹੂੰ ਤਾਂ ਸਰ ਇਹ ਘਟਨਾ ਕਿੱਥੇ ਕਿੱਥੇ ਕਰਕੇ ਦੀ ਹੈਗੀ ਹੈ ਜੀ ਇਹ ਜੀ ਜ਼ੈਨੇ ਟੋਟਲ ਪਿੰਡਾ ਜੀ ਜ਼ੈਨੇ ਟੋਟਲ ਵਾਲੀ ਰੋਡ ਤੇ ਜੀ ਹੂੰ ਤਾਂ ਸਰ ਹੁਣ ਅੱਗੇ ਉਹਨਾਂ ਵੱਲੋਂ ਕੀ ਦੇ ਉਤੇ ਬਲੇਮ ਜਿਹੜੇ ਨੇ ਕੀਤੇ ਗਏ ਨੇ ਉਹਨਾਂ ਵੱਲੋਂ ਜੰਪ ਰਿੰਕਲ ਤੇ ਕੀਤੇ ਗਏ ਜੀ ਜਿਨ੍ਹਾਂ ਨਾਲ ਉਹਨਾਂ ਦਾ ਚੱਲਦਾ ਪਹਿਲਾਂ ਸੀ ਹੂੰ ਤਾਂ ਸਰ ਹੁਣ ਅੱਗੇ ਲਈ ਕਾਰਵਾਈ ਕੀ ਕੀਤੀ ਜਾ ਰਹੀ ਹੈ ਜੀ ਇਸ ਦੇ ਇਸ ਜੋਨਰ ਦੇ ਸਟੇਟਮੈਂਟ ਦੇ ਹਿਸਾਬ ਨਾਲ ਬੰਦ ਹੈ ਜੇਕਰ ਐਸਾ ਦੋਵੇਂ ਹੂੰ ਦਸਰੋ ਜਿਹੜੇ ਵਿਅਕਤੀਆਂ ਨੇ ਹਮਲਾ ਕੀਤਾ ਉਹ ਪ੍ਰੇਸ਼ਾਨ ਦੇ ਵਿੱਚ ਆਏ ਨੇ ਨਹੀਂ ਜੀ ਸਰ ਜਾਂ ਜਿਹੜੀ ਗੱਡੀ ਕਿਉਂਕਿ ਡੈਸ਼ ਕੈਮ ਦੀ ਜੇਕਰ ਗੱਲ ਕਰੀ ਤਾਂ ਵੀਡੀਓ ਵੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਗੱਡੀ ਨਜ਼ਰ ਆ ਰਹੀ ਹੈ ਲੱਗੂ ਹੈ ਜੀ ਗੱਡੀ ਆਇਡੈਂਟੀਫਾਈ ਕਰਨ ਲੱਗੇ ਸਾਂ ਵੀ ਠੀਕ ਹੈ ਹਾਂ ਠੀਕ ਹੈ ਸਰ ਥੈਂਕ ਯੂ ਜੀ ਹਾਂ ਜੀ